ਸਾਡਾ ਪੰਜਾਬ ਦੇ ਵਿੱਚੋਂ ਜਦੋਂ ਕੈਨੇਡਾ ਦਾ ਜਾਂ ਕਿਸੇ ਹੋਰ ਚੰਗੇ ਮੁਲਕ ਦਾ ਵੀਜ਼ਾ ਲੱਗਦਾ ਨਾ, ਤੇ ਅਸੀਂ ਇੱਕ ਭੇਤ ਬੜਾ ਰੱਖਦੇ ਹਾਂ, ਪ੍ਰਾਈਵੇਸੀ ਰੱਖਦੇ ਹਾਂ। ਪ੍ਰਾਈਵੇਸੀ ਰੱਖਦੇ ਵੀ ਕਿਹਨਾਂ ਕੋਲ ਹੁੰਦੇ ਆ ਵੀ ਸਾਡੇ ਆਂਢੀਆਂ ਗੁਆਂਢੀਆਂ ਨੂੰ ਪਤਾ ਨਾ ਲੱਗ ਜੇ, ਸਾਡੇ ਰਿਸ਼ਤੇਦਾਰਾਂ ਨੂੰ ਪਤਾ ਨਾ ਲੱਗ ਜੇ। ਅਸੀਂ ਸੋਚਦੇ ਹੁੰਦੇ ਆ ਵੀ ਜਦੋਂ ਆਪਾਂ ਇੱਕ ਵਾਰੀ ਕੈਨੇਡਾ ਪਹੁੰਚ ਗਏ ਨਾ, ਉੱਥੇ ਪਹੁੰਚ ਕੇ ਜਦੋਂ ਆਪਾਂ ਆਪਣੀ ਸੈਲਫੀਆਂ ਖਿੱਚਾਂਗੇ ਤੇ ਮਗਰ ਗੋਰੇ ਗੋਰੀਆਂ ਦਿਖਾਲਾਂਗੇ, ਤੇ ਉਦੋਂ ਆਪਾਂ ਸਾਰਿਆਂ ਦੇ ਸੀਨੇ ਇੱਕ ਵਾਰੀ ਅੱਗ ਲਾ ਦਿਆਂਗੇ ਵੀ ਲਓ ਜੀ, ਆਪਾਂ ਇੱਥੇ ਪਹੁੰਚ ਗਏ ਜੀ ਹੁਣ। ਪਰ ਇਹਦੀ ਉਲਟ ਕੈਨੇਡਾ 'ਚ ਪਤਾ ਕੀ ਹੋ ਰਿਹਾ? ਸਾਨੂੰ ਲੋਕਾਂ ਨੂੰ ਆਪਣਾ ਭੇਤ ਰੱਖਣਾ ਨਹੀਂ ਆਉਂਦਾ ਵੀ ਅਸੀਂ ਪ੍ਰਾਈਵੇਸੀ ਕਿੱਥੇ ਰੱਖਣੀ ਆ, ਕਿੱਥੇ ਨਹੀਂ ਰੱਖਣੀ ਹੈਗੀ। ਕਈ ਵਾਰੀ ਅੱਜ ਕੱਲ੍ਹ ਸਾਡੇ ਬਹੁਤੇ ਮੁੰਡੇ ਕੁੜੀਆਂ ਜਿਹੜੇ ਆ ਨਾ, ਆਪਣਾ ਬਹੁਤ ਜ਼ਿਆਦਾ ਜਿਹੜਾ ਉਹਨਾਂ ਦੀ ਪ੍ਰਾਈਵੇਸੀ ਦਾ ਪਾਰਟ ਹੁੰਦਾ, ਉਹਨੂੰ ਸੋਸ਼ਲ ਮੀਡੀਆ ਉੱਤੇ ਲੋਕਾਂ ਸਾਹਮਣੇ ਜੱਗ ਜ਼ਾਹਰ ਕਰ ਦਿੰਦੇ ਹੈਗੇ ਆ, ਤੇ ਕੁਝ ਉਹਨਾਂ ਦੇ ਏਜੰਟ ਵੀ ਇੱਥੇ ਉਹਨਾਂ ਦੇ ਹਿੱਸੇਦਾਰ ਬਣਦੇ ਪਏ ਆ, ਕਿਉਂਕਿ ਕੈਨੇਡਾ ਦੇ ਵਿੱਚੋਂ ਬਹੁਤ ਸਾਰੇ ਲੋਕ ਆ ਜਿਨ੍ਹਾਂ ਨੂੰ ਪੀਆਰ ਮਿਲੀ ਹੋਣ ਦੇ ਬਾਵਜੂਦ ਉਹਨਾਂ ਨੂੰ ਡਿਪੋਰਟ ਕੀਤਾ ਜਾ ਰਿਹਾ, ਤੇ ਕੁਝ ਲੋਕ ਇਹੋ ਜਿਹੇ ਹੈਗੇ ਨੇ ਜਿਹਨਾਂ ਨੂੰ ਹਜੇ ਪੀਆਰ ਮਿਲਣੀ ਦੂਰ ਦੀ ਗੱਲ ਹੈ, ਪਹਿਲਾਂ ਹੀ ਕੁਛ ਨਾ ਕੁਛ ਆਪਦਾ ਚੰਦ ਚਾੜ੍ਹ ਲੈਂਦੇ ਨੇ, ਤਾਂ ਉਹਨਾਂ ਨੂੰ ਵੀ ਡਿਪੋਰਟੇਸ਼ਨ ਵਾਲੇ ਦਰਵਾਜ਼ੇ ਵਿੱਚੋਂ ਬਾਹਰ ਧੱਕ ਦਿੱਤਾ ਜਾਂਦਾ ਆ। ਮੈਂ ਜਸਕਰਨ ਸਿੰਘ ਢਿੱਲੋਂ ਏਬੀ ਨਿਊਜ਼ ਉੱਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਜੀ। ਦੋਸਤੋ, ਇਹ ਕੁਝ ਗੱਲਾਂ ਬੜੀਆਂ ਖਾਸ ਸਮਝਣ ਵਾਲੀਆਂ ਹੈਗੀਆਂ ਨੇ, ਕਿਉਂਕਿ ਸਾਡੇ ਲੋਕਾਂ ਨੂੰ ਸੋਸ਼ਲ ਮੀਡੀਆ ਉੱਤੇ ਕਿਹੜੀ ਚੀਜ਼ ਕਰਨੀ ਚਾਹੀਦੀ, ਕਿਹੜੀ ਚੀਜ਼ ਨਹੀਂ ਕਰਨੀ ਚਾਹੀਦੀ, ਉਹਦੀ ਸਾਨੂੰ ਸਮਝ ਨਹੀਂ ਹੈਗੀ। ਇੰਜ ਕਹਿ ਲਈਏ, ਅੱਜ ਕੱਲ੍ਹ ਤੇ ਇਹੋ ਜਿਹੇ ਹਾਲਾਤ ਬਣੇ ਆ ਵੀ ਜਿੱਦਾਂ ਬਾਂਦਰ ਦੇ ਹੱਥ ਗਲੇਲ ਦਿੱਤੀ ਹੋਵੇ, ਵੀ ਜਿਹਦੇ ਹੱਥ ਜੋ ਆਉਂਦਾ ਉਹ ਲੋਕਾਂ ਦੇ ਗੀਟੀਆਂ ਮਾਰੀ ਤੁਰੀ ਜਾਂਦਾ, ਤੇ ਇੱਥੇ ਵੀ ਉਹੀ ਚੀਜ਼ ਆਈ ਹੈ ਵੀ ਜਿਹਦੇ ਹੱਥ ਜੋ ਮੂੰਹ ਚ ਆਉਂਦਾ ਉਹ ਬੋਲੀ ਤੁਰੀ ਜਾਂਦਾ, ਔਰ ਸਾਨੂੰ ਇਹ ਨਹੀਂ ਸਮਝ ਹੀ ਨਹੀਂ ਹੈਗੀ ਵੀ ਸਾਨੂੰ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ ਹੈਗਾ। ਮੈਂ ਤੁਹਾਡੇ ਲਈ ਇਹ ਇਸ ਲਈ ਜ਼ਿਕਰ ਕਰ ਰਿਹਾ ਵੀ ਕੈਨੇਡਾ ਆਉਣ ਤੋਂ ਪਹਿਲਾਂ ਬਹੁਤ ਸਾਰੇ ਲੋਕ ਆਪਣੇ ਏਜੰਟ ਦੇ ਆਫਿਸ ਵਿੱਚ ਜਾ ਕੇ ਉੱਥੇ ਪਟਾਕੇ ਚਲਾ ਕੇ ਆਉਂਦੇ। ਤੁਸੀਂ ਦੇਖਿਆ ਹੋਣਾ ਨਾ ਕਿ ਉੱਥੇ ਕਈ ਸਾਰਾ ਮਾਹੌਲ ਬਣਾਇਆ ਹੁੰਦਾ, ਕੇਕ ਕੱਟ ਕੇ ਆਉਂਦੇ ਆ, ਕਈਆਂ ਦੇ ਉੱਥੇ ਅੱਥਰੂ ਡਿੱਗਦੇ ਹੁੰਦੇ। ਅਸੀਂ ਅਕਸਰ ਇਮੋਸ਼ਨਲ ਹੋ ਜਾਂਦੇ ਆ ਜੀ, ਇਹਨਾਂ ਨੂੰ ਬਹੁਤ ਵੱਡੀ ਇੱਕ ਦਾਤ ਮਿਲ ਗਈ ਆ, ਪਰ ਇਹੋ ਜਿਹੀਆਂ ਗੱਲਾਂ ਤੋਂ ਸਾਨੂੰ ਬਚਣਾ ਚਾਹੀਦਾ ਹੈਗਾ। ਇਹ ਤੁਹਾਡੀਆਂ ਪ੍ਰਾਈਵੇਸੀ ਦਾ ਹਿੱਸਾ ਨੇ। ਇਹੋ ਕੁਝ ਕੈਨੇਡਾ 'ਚ ਹੋਣ ਲੱਗ ਪਿਆ। ਇੱਥੇ ਵੀ ਪਿਛਲੇ ਚਾਰ ਪੰਜ ਸਾਲਾਂ ਦੇ ਵਿੱਚ ਬਹੁਤ ਸਾਰੇ ਜਿਹੜੇ ਏਜੰਟ ਆ ਜਾਂ ਬਹੁਤ ਸਾਰੇ ਉਹ ਏਜ ਗਰੁੱਪ ਦੇ ਲੋਕ ਆ ਜਿਹਨੇ ਇੱਥੇ ਆ ਕੇ ਲਾਇਸੈਂਸ ਲਿਆ ਹੈਗਾ ਇਮੀਗ੍ਰੇਸ਼ਨ ਕੰਸਲਟੈਂਸੀ ਦਾ, ਪਰ ਕੁਝ ਆਦਤਾਂ ਵੀ ਆਪਣੇ ਨਾਲ ਜਿਹੜੀਆਂ ਨੇ ਉਹ ਇੰਡੀਆ ਵਾਲੇ ਸਿਸਟਮ ਦੇ ਵਿੱਚੋਂ ਲੈ ਕੇ ਆਏ ਨੇ। ਇੱਥੇ ਕੀ ਹੁੰਦਾ, ਜਦੋਂ ਤੁਹਾਡੀ ਪੀਆਰ ਮਿਲਦੀ ਆ ਤੇ ਕਈ ਵਾਰੀ ਤੁਹਾਡੇ ਅਪਰੂਵਲ ਲੈਟਰ ਜਿਹੜੇ ਆ ਨਾ, ਉਹ ਸਾਹਮਣੇ ਰੱਖ ਕੇ ਲੋਕਾਂ ਨੂੰ ਦੱਸਿਆ ਜਾਂਦਾ ਜੀ, ਆਹ ਦੇਖੋ, ਆਹ ਫਲਾਣੇ ਦੀ ਮੈਂ ਪੀਆਰ ਕਰਾਤੀ ਆ। ਹਾਂ, ਕਈਆਂ ਦੇ ਵਿੱਚ ਉਹਨਾਂ ਨੇ ਥੋੜ੍ਹਾ ਬਹੁਤਾ ਕਾਲਾ ਕਰ ਦਿੱਤਾ ਹੁੰਦਾ, ਬਲੈਕ ਆਊਟ ਕਰ ਦਿੱਤਾ ਹੁੰਦਾ ਕਿ ਤੁਹਾਡੀ ਜ਼ਿਆਦਾ ਇਨਫੋਰਮੇਸ਼ਨ ਸ਼ੇਅਰ ਨਾ ਹੋਵੇ, ਜਿੱਦਾਂ ਕਿ ਤੁਹਾਡਾ ਫਾਈਲ ਨੰਬਰ ਆ ਜਾਂ ਤੁਹਾਡਾ ਨਾਂ ਆ ਜਾਂ ਤੁਹਾਡਾ ਜਾਂ ਤੁਹਾਡਾ ਐਡਰੈਸ ਹੈਗਾ ਆ। ਪਰ ਕਈ ਵਾਰੀ ਕੀ ਹੁੰਦਾ ਕਿ ਤੁਹਾਡੇ ਬਹੁਤ ਨੇੜਲੇ ਜਿਹੜੇ ਆ ਨਾ, ਉਹਨਾਂ ਨੂੰ ਇਸ ਚੀਜ਼ ਦਾ ਪਹਿਲਾਂ ਹੀ ਪਤਾ ਹੁੰਦਾ ਕਿ ਤੁਸੀਂ ਕਿਹਦੇ ਕੋਲੋਂ ਫਾਈਲ ਲਵਾਈ ਆ। ਅਕਸਰ ਅਸੀਂ ਜਦੋਂ ਇਕੱਠੇ ਰਹਿੰਦੇ ਆ ਤੇ ਨਾਲ ਦਿਆਂ ਨੂੰ ਸਾਨੂੰ ਪਤਾ ਹੁੰਦਾ ਨਾ ਵੀ ਸਾਡਾ ਏਜੰਟ ਕੰਸਲਟੈਂਟ ਕੌਣ ਹੈਗਾ ਆ, ਤੇ ਜਦੋਂ ਕਿਤੇ ਵੀ ਉਹ ਸਾਡਾ ਉਹ ਮਾੜਾ ਮੋਟਾ ਅਗਲਾ ਨਾਂ ਬਲੈਕ ਆਊਟ ਕਰਦੇ, ਪਿੱਛੇ ਸਿੰਘ ਕੌਰ ਨਜ਼ਰ ਆ ਰਿਹਾ ਆ, ਥੋੜ੍ਹਾ ਬਹੁਤਾ ਤੁਹਾਡਾ ਫਾਈਲ ਦਾ ਨਾਮ ਉਹਨੂੰ ਉਹ ਨੰਬਰ ਨਜ਼ਰ ਆ ਰਿਹਾ, ਤੇ ਜਾਂ ਤੁਹਾਡੇ ਕਈ ਯਾਰ ਦੋਸਤ ਨੂੰ ਤਾਂ ਪਹਿਲਾਂ ਹੀ ਪਤਾ ਹੁੰਦਾ ਨਾ ਤੁਸੀਂ ਰਹਿੰਦੇ ਕਿੱਥੇ ਹੈਗੇ ਹੋ। ਹੁਣ ਜੇ ਤੁਹਾਡਾ ਇਹੋ ਜਿਹਾ ਕੋਈ ਕਮੀਨਾ ਯਾਰ ਹੋਵੇ, ਕਮੀਨਾ ਦੋਸਤ ਹੋਵੇ, ਉਹ ਤੁਹਾਨੂੰ ਕੈਨੇਡਾ ਦੇ ਵਿੱਚੋਂ ਬਾਹਰ ਕੱਢਣ ਦਾ ਰਾਹ ਵਿਖਾ ਸਕਦਾ ਆ। ਇਸ ਚੀਜ਼ ਲਈ ਕੁਝ ਚੀਜ਼ਾਂ ਦਾ ਨਾ ਭੇਤ ਰੱਖਣਾ ਬਹੁਤ ਜ਼ਰੂਰੀ ਹੁੰਦਾ। ਜਦੋਂ ਤੁਹਾਡਾ ਕੈਨੇਡਾ ਦੇ ਵਿੱਚ ਕੋਈ ਵੀ ਵੀਜ਼ਾ ਲੱਗ ਜਾਂਦਾ ਆ ਤੇ ਉਹਨੂੰ ਸਮਝਦਾਰੀ ਦੇ ਨਾਲ ਉਹਨੂੰ ਸੋਸ਼ਲ ਮੀਡੀਆ ਉੱਤੇ ਇੰਨਾ ਜੱਗ ਜ਼ਾਹਰ ਨਾ ਕਰਿਆ ਕਰੋ, ਕਿਉਂਕਿ ਬਹੁਤ ਸਾਰੇ ਲੋਕ ਆਪਣੀ ਜਦੋਂ ਵਿਜ਼ਟਰ ਵੀਜ਼ੇ ਦੀ ਜਾਂ ਸਟੱਡੀ ਵੀਜ਼ੇ ਦੀ ਫਾਈਲ ਲਾਉਂਦੇ, ਉਹ 'ਚ ਕੁਛ ਨਾ ਕੁਛ ਘਪਲੇਬਾਜ਼ੀ ਕਰਕੇ ਆਏ ਹੁੰਦੇ। ਆਪਾਂ ਨੂੰ ਸਾਰਿਆਂ ਨੂੰ ਪਤਾ, ਸੱਚ ਬਹੁਤ ਘੱਟ ਬੋਲਣ ਵਾਲੇ ਹੁੰਦੇ ਨੇ।
ਇਸੇ ਤਰੀਕੇ ਜਦੋਂ ਇੱਥੇ ਬਹੁਤ ਸਾਰੇ ਲੋਕ ਆਪਦੇ ਪੀਆਰ ਲੈਂਦੇ ਨੇ ਤੇ ਪੀਆਰ ਦੀ ਫਾਈਲ ਵਿੱਚ ਵੀ ਕੁਛ ਨਾ ਕੁਛ ਅੱਗਾ ਪਿੱਛਾ ਕਰਦੇ ਹੈਗੇ ਨੇ। ਇਸੇ ਤਰੀਕੇ ਦੇ ਨਾਲ ਨਾ ਟੋਰਾਂਟੋ ਸਨ, ਜਿਹੜੀ ਸਾਡੇ ਇੱਥੇ ਵੱਡੀ ਅਖਬਾਰ ਆ, ਜਿੱਦਾਂ ਪੰਜਾਬ ਦੇ ਵਿੱਚ ਟ੍ਰਿਬਿਊਨ ਆ ਜਾਂ ਹਿੰਦੁਸਤਾਨ ਟਾਈਮਜ਼ ਆ ਜਾਂ ਟਾਈਮਜ਼ ਆਫ ਇੰਡੀਆ ਆ, ਉਹਦੇ ਵਾਂਗੂ ਇੱਕ ਬਹੁਤ ਵੱਡਾ ਅਖਬਾਰ ਆ। ਉਹਦੇ ਵਿੱਚ ਪਿੱਛੇ ਇੱਕ ਆਰਟੀਕਲ ਆਇਆ ਵੀ ਇੱਕ ਚੀਨੀ ਮੂਲ ਦਾ ਵਿਦਿਆਰਥੀ ਆ, ਇੱਕ ਬੰਦਾ ਆ ਕਹਿ ਲਈਏ ਆਪਾਂ, ਜੋ ਪਹਿਲੋਂ ਸਟੂਡੈਂਟ ਸੀ, ਬਾਅਦ ਚ ਪੀਆਰ ਹੋ ਗਿਆ। ਉਹਦੀ ਪੀਆਰ ਜਿਹੜੀ ਹੈਗੀ ਆ ਉਹ ਕੈਂਸਲ ਹੋ ਜਾਂਦੀ ਆ। ਕੈਂਸਲ ਹੋਈ ਦਾ ਪਤਾ ਉਹਨੂੰ ਕਦੋਂ ਲੱਗਦਾ? ਜਦੋਂ ਉਹਦੇ ਘਰ ਲੈਟਰ ਆਉਂਦੀ ਆ ਵੀ ਤੇਰੀ ਪੀਆਰ ਕਾਰਡ ਕੈਂਸਲ ਹੋ ਗਿਆ, ਤੂੰ ਹੁਣ ਕੈਨੇਡਾ ਛੱਡ ਕੇ ਭਈ ਵਾਪਸ ਮੁੜ ਜਾ ਤੂੰ। ਉਹ ਅਗਲਾ ਹੱਕਾ ਬੱਕਾ ਰਹਿ ਜਾਂਦਾ ਸੀ, ਮੈਂ ਤੇ ਇਦਾਂ ਦਾ ਕੀ ਕੀਤਾ ਹੀ ਕੁਛ ਨਹੀਂ ਹੈਗਾ। ਜਦੋਂ ਇਮੀਗ੍ਰੇਸ਼ਨ ਦੇ ਨਾਲ ਗੱਲਬਾਤ ਕਰਦਾ ਤੇ ਇਮੀਗ੍ਰੇਸ਼ਨ ਵਾਲੇ ਕਹਿੰਦੇ ਆ ਵੀ ਤੂੰ ਤਾਂ ਸਾਨੂੰ ਖੁਦ ਈਮੇਲ ਕੀਤੀ ਆ ਵੀ ਤੂੰ ਆਪਦੀ ਜਿਹੜੀ ਪਰਮਨੈਂਟ ਰੈਜ਼ੀਡੈਂਸੀ ਆ ਕੈਂਸਲ ਕਰਾਉਣੀ ਆ। ਹੈ ਨਾ ਹੈਰਾਨੀ ਵਾਲੀ ਗੱਲ ਏ? ਐਦਾਂ ਦੇ ਵੀ ਕਈ ਵਾਰ ਕਮੀਨੇ ਯਾਰ ਦੋਸਤ ਹੁੰਦੇ ਜਿਹੜੇ ਤੁਹਾਡੇ ਨੇੜਲੇ ਤੁਹਾਡੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਂਦੇ ਹੁੰਦੇ ਆ। ਹੁਣ ਉਹਦੇ ਕਿਸੇ ਯਾਰ ਨੇ, ਕਿਸੇ ਦੋਸਤ ਨੇ ਇੰਜ ਈਮੇਲ ਬਣਾ ਕੇ ਕੀਤੀ ਵੀ ਉਹ ਖੁਦ ਹੀ ਇਮੀਗ੍ਰੇਸ਼ਨ ਨੂੰ ਕਹਿ ਰਿਹਾ ਆ। ਇਹਦੇ ਵਿੱਚ ਉਹਨੇ ਇੱਕ ਦੋ ਦੀਆਂ ਫੋਟੋਆਂ ਵੀ ਯੂਜ਼ ਕਰ ਲਈਆਂ ਸੋਸ਼ਲ ਮੀਡੀਆ ਤੋਂ ਚੱਕ ਕੇ, ਤੇ ਉਹ ਫੋਟੋਆਂ ਵੀ ਅਟੈਚ ਕਰਕੇ ਭੇਜ ਦਿੱਤੀਆਂ, ਜਿਹਦੇ ਨਾਲ ਇਮੀਗ੍ਰੇਸ਼ਨ ਨੂੰ ਲੱਗਾ ਕਿ ਇਹ ਬੰਦਾ ਖੁਦ ਹੀ ਸਾਨੂੰ ਕਹਿ ਰਿਹਾ ਕਿ ਮੈਨੂੰ ਆਪਣੀ ਪਰਮਾਨੈਂਟ ਰੈਜ਼ੀਡੈਂਸੀ ਨਹੀਂ ਚਾਹੀਦੀ, ਮੈਂ ਕੈਂਸਲ ਕਰਾਉਣਾ ਤਾਂ ਮੈਂ ਵਾਪਸ ਜਾਣਾ ਚਾਹੁੰਦਾ ਹਾਂ। ਤੇ ਇਮੀਗ੍ਰੇਸ਼ਨ ਨੇ ਵੀ ਫਟਾਫਟ ਇਮੀ ਜਿਹੜੀ ਉਹਦੀ ਪਰਮਾਨੈਂਟ ਰੈਜ਼ੀਡੈਂਸੀ ਹੈਗੀ ਕੈਂਸਲ ਕਰ ਦਿੱਤੀ। ਜਦੋਂ ਫਰਦਰ ਇਨਵੈਸਟੀਗੇਸ਼ਨਸ ਹੋਈਆਂ, ਪਤਾ ਲੱਗਾ ਕਿਹੜੀ ਚੀਜ਼ ਤੋਂ ਵੀ ਜਿਹੜੀ ਉਹਦੀ ਸੋਸ਼ਲ ਮੀਡੀਆ ਤੋਂ ਫੋਟੋ ਚੱਕੀ ਗਈ ਸੀ ਨਾ, ਉਹਦੇ ਵਿੱਚ ਉਹਦੇ ਕੰਨਾਂ ਦੇ ਵਿੱਚ ਈਅਰਫੋਨ ਲੱਗੇ ਹੋਏ ਸੀਗੇ, ਤੇ ਈਅਰਫੋਨ ਵਾਲੀ ਜਿਹੜੀ ਫੋਟੋ ਹੁੰਦੀ ਹੈ ਵੈਸੇ ਵੀ ਇਮੀਗ੍ਰੇਸ਼ਨ ਵਾਲੇ ਐਕਸੈਪਟ ਨਹੀਂ ਕਰਦੇ। ਆਪਾਂ ਨੂੰ ਪਤਾ ਨਾ ਵੀ ਉਹ ਸਾਨੂੰ ਇੱਕ ਵੱਡਾ ਫਰੇਮ ਦਿੰਦੇ ਆ ਕਿ ਤੁਹਾਡੀ ਪੈਂਤੀ ਬਾਈ ਪੰਤਾਲੀ, ਅੱਸੀ ਪਰਸੈਂਟ ਫੇਸ, ਵਾਈਟ ਬੈਕਗ੍ਰਾਉਂਡ ਤੁਹਾਡੀ ਫੋਟੋ ਹੋਵੇ, ਸੋ ਉਹ ਫੋਟੋਜ਼ ਐਕਸੈਪਟ ਕਰਦੇ ਹੈਗੇ ਆ। ਸੋ ਜਿਹਦੇ ਕਰਕੇ ਚਲੋ ਇਨਵੈਸਟੀਗੇਸ਼ਨ ਵਿੱਚੋਂ ਨਿਕਲਿਆ, ਉਹਨੂੰ ਇਹ ਚੀਜ਼ਾਂ ਸਾਹਮਣੇ ਆਈਆਂ, ਚਲੋ ਹੁਣ ਉਹਦਾ ਬਚਾਅ ਹੋ ਜਾਊਗਾ, ਪਰ ਹਜ਼ਾਰਾਂ ਡਾਲਰ ਵਕੀਲਾਂ ਨੂੰ ਦੇਣ ਦਾ ਰਾਹ ਜ਼ਰੂਰ ਖੁੱਲ੍ਹ ਗਿਆ। ਪਰ ਇਹਦੇ ਵਿੱਚੋਂ ਹੁਣ ਸਾਨੂੰ ਕੁਝ ਸਮਝਣਾ ਚਾਹੀਦਾ, ਸਾਨੂੰ ਇੱਕ ਲੈਸਨ ਲੈਣਾ ਚਾਹੀਦਾ ਆ ਕਿ ਤੁਹਾਡੀ ਪ੍ਰਾਈਵੇਸੀ ਜਾਂ ਤੁਹਾਡੇ ਕਿਸੇ ਵੀ ਕੰਮ ਵਿੱਚ ਇੱਕ ਪਰਦਾ ਜਿਹੜਾ ਨਾ ਉਹ ਜ਼ਰੂਰ ਹੋਣਾ ਚਾਹੀਦਾ। ਹਰ ਚੀਜ਼ ਨੂੰ ਨਾ ਨੰਗਿਆਂ ਹੋ ਕੇ, ਨਿਧੜਕ ਹੋ ਕੇ ਲੋਕਾਂ ਦੇ ਸਾਹਮਣੇ ਰੱਖ ਕੇ ਜਾਂ ਆਪਣੇ ਵਿਊਜ਼ ਲੈਣ ਖਾਤਰ ਜਾਂ ਕੋਈ ਬੱਲੇ ਬੱਲੇ ਕਰਾਉਣ ਖਾਤਰ ਇਹੋ ਜਿਹੇ ਡਰਾਮੇ ਨਾ ਕਰਿਆ ਕਰੋ। ਤੁਹਾਡੇ ਹੀ ਕਈ ਵਾਰੀ ਕਮੀਨੇ ਯਾਰ ਹੁੰਦੇ ਨੇ ਜਿਨ੍ਹਾਂ ਨੇ ਤੁਹਾਡੀਆਂ ਜੜ੍ਹਾਂ ਦੇ ਵਿੱਚ ਤੇਲ ਪਾਉਣਾ ਹੁੰਦਾ। ਹੁਣ ਜੇ ਤੁਹਾਨੂੰ ਇਹ ਗੱਲ ਪਸੰਦ ਆਈ ਹੈ ਨਾ, ਤੇ ਤੁਸੀਂ ਇਹਨੂੰ ਹੁਣ ਦੱਬ ਕੇ ਸ਼ੇਅਰ ਵੀ ਕਰ ਦਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰ ਲਓ। ਮੇਰੇ ਨਾਲ ਸਿੱਧਾ ਤੁਸੀਂ ਕੰਟੈਕਟ ਕਰਨਾ ਹੈਗਾ ਤੇ ਮੇਰਾ ਇੰਸਟਾਗ੍ਰਾਮ ਜਿਹੜਾ ਅਕਾਊਂਟ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, ਜੀ ਐਸ ਢਿੱਲੋਂ। ਮੇਰੀ ਫੇਸਬੁੱਕ ਆਈਡੀ ਹੈਗੀ ਹੈ ਜੀ ਜਸਕਰਨ ਸਿੰਘ ਢਿੱਲੋਂ, ਤੁਸੀਂ ਉੱਥੇ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੈਨੂੰ ਉੱਥੇ ਫੋਲੋ ਕਰ ਸਕਦੇ ਹੋ। ਕੈਨੇਡਾ ਵਾਸਤੇ ਹੋਰ ਅਪਡੇਟਸ ਲੈਣ ਵਾਸਤੇ ਬਣੇ ਰਹੋ ਸਾਡੇ ਨਾਲ। ਨਵੀਂ ਵੀਡੀਓ ਵਿੱਚ ਫਿਰ ਛੇਤੀ ਤੁਹਾਡੇ ਨਾਲ ਹਾਜ਼ਰ ਹੋਵਾਂਗੇ ਜੀ। ਰੱਬ ਰਾਖਾ।